ਜਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਾਓ ਤੇ ਆਉਣ ਵਾਲੇ ਸਮੇਂ 'ਚ 24 'ਚ ਸਾਰੇ ਪੰਜਾਬ 'ਚ ਬੰਦੇ ਖੜ੍ਹੇ ਕਰਾਂਗੇ, ਸਾਰੇ ਪੰਜਾਬ 'ਚ ਮੰਚ ਬਣਾ ਕੇ ਬੰਦੇ ਖੜ੍ਹੇ ਕਰਾਂਗੇ ਐਮਪੀ ਚੋਣਾਂ ਦੇ ਵਿੱਚ।
ਲੱਖਾ ਸਿਧਾਣਾ ਲੋਕ ਸਭਾ ਚੋਣਾਂ ਅੰਦਰ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਚੋਣ ਲੜੇਗਾ। ਜੀ ਹਾਂ, ਲੱਖਾ ਸਿਧਾਣਾ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਉਹ ਆਪਣੀ ਜਥੇਬੰਦੀ ਯਾਨੀ ਕਿ ਪਾਰਟੀ ਬਣਾਉਣਗੇ ਅਤੇ ਲੋਕ ਸਭਾ ਚੋਣਾਂ 2024 'ਚ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ ਚੋਣ ਲੜਨਗੇ। ਲੱਖਾ ਸਿਧਾਣਾ ਭਾਨਾ ਸਿੱਧੂ ਦੇ ਹੋਏ ਪਰਚੇ ਤੇ ਬੋਲ ਰਹੇ ਸੀ, ਜਿੱਥੇ ਉਹਨਾਂ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ।
ਜਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਾਓ ਤੇ ਆਉਣ ਵਾਲੇ ਸਮੇਂ 'ਚ 24 'ਚ ਸਾਰੇ ਪੰਜਾਬ 'ਚ ਬੰਦੇ ਖੜ੍ਹੇ ਕਰਾਂਗੇ, ਸਾਰੇ ਪੰਜਾਬ 'ਚ ਮੰਚ ਬਣਾ ਕੇ ਬੰਦੇ ਖੜ੍ਹੇ ਕਰਾਂਗੇ।
ਲੱਖਾ ਸਿਧਾਣਾ ਮੁਤਾਬਕ ਉਹ ਪੰਜਾਬ 'ਚ ਆਪਣੀ ਖੇਤਰੀ ਪਾਰਟੀ ਬਣਾਉਣਗੇ, ਜੋ ਕਿ ਪੰਜਾਬ ਦੇ ਪਾਣੀਆਂ ਤੋਂ ਲੈ ਕੇ ਤਮਾਮ ਮੁੱਦਿਆਂ ਨੂੰ ਹੱਲ ਕਰਾਏਗੀ। ਉਹਨਾਂ ਪੰਜਾਬ ਸਰਕਾਰ ਉੱਪਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਸਣੇ ਦੂਜੀਆਂ ਜਥੇਬੰਦੀਆਂ ਨੂੰ ਖਤਮ ਕਰਨ ਦੇ ਇਲਜ਼ਾਮ ਵੀ ਲਗਾਏ।
ਤਾਂ ਇਹ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਕਰਨਗੇ, ਸਾਰੀਆਂ ਜਥੇਬੰਦੀਆਂ ਨੂੰ ਪੈਣਗੇ ਇਹ। ਉਹਨਾਂ ਨੂੰ ਖਿੰਡਾਉਣ ਦੀ ਕੋਸ਼ਿਸ਼ ਤਾਂ ਹੋ ਹੀ ਰਹੀ ਹੈ, ਜਥੇਬੰਦੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰ ਇਹ ਕਰ ਰਹੇ ਆ, ਆਪਣੇ ਬੰਦੇ ਛੱਡ ਕੇ, ਆਪਣੇ ਮੀਡੀਆ ਰਾਹੀਂ, ਆਪਣੇ IT cell ਰਾਹੀਂ। ਇਹ ਵਿਕਾਊ ਆ ਜੀ, ਇਹ ਧਰਨਿਆਂ ਤੇ ਬਹਿ ਜਾਂਦੇ ਆ ਜੀ, ਇਹਨਾਂ ਨੂੰ ਤਾਂ ਬੰਦੇ ਨਹੀਂ ਥਿਆਉਣੇ ਜੀ, ਇਹ ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਭਗਵੰਤ ਕਹਿੰਦਾ ਵਜ੍ਹਾ ਨਹੀਂ ਦੇਖਦੇ। ਇਹ ਲਗਾਤਾਰ ਇਹ ਫੰਡ ਇਕੱਠਾ ਕਰਨ ਦੇ ਮਾਰੇ ਤੁਰ ਪੈਂਦੇ ਧਰਨਿਆਂ ਨੂੰ, ਕਿਉਂਕਿ ਜੇ ਜਥੇਬੰਦੀਆਂ ਖਤਮ ਹੋ ਗਈਆਂ, ਤੁਹਾਡੇ ਤੇ ਛਿੱਤਰ ਫੇਰਨੇ, ਤੁਹਾਡੇ ਤੇ ਕਬਜ਼ਾ ਕਰਨਾ ਬਹੁਤ ਸੌਖਾ ਹੋ ਜੂ, ਤੁਹਾਡੇ ਹੱਕ ਮਾਰਨੇ ਬਹੁਤ ਸੌਖੇ ਹੋ ਜਾਣਗੇ। ਇਹ ਗੱਲ ਦਾ ਖਿਆਲ ਰੱਖਿਓ, ਜਥੇਬੰਦਕ ਰੂਪ ਚ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਇਕੱਠੇ ਹੋ ਜਾਓ ਤੇ ਆਉਣ ਵਾਲੇ ਸਮੇਂ 'ਚ 24 'ਚ ਸਾਰੇ ਪੰਜਾਬ 'ਚ ਬੰਦੇ ਖੜ੍ਹੇ ਕਰਾਂਗੇ, ਸਾਰੇ ਪੰਜਾਬ 'ਚ ਮੰਚ ਬਣਾ ਕੇ ਬੰਦੇ ਖੜ੍ਹੇ ਕਰਾਂਗੇ ਐਮਪੀ ਚੋਣਾਂ ਦੇ ਵਿੱਚ। ਸਾਥ ਦਿਓ ਬਈ, ਖੇਤਰੀ ਧਿਰ ਜੋ ਪੰਜਾਬ ਦੀ ਗੱਲ ਕਰੇ, ਸਾਡੀ ਬੋਲੀ, ਸਾਡੇ ਪਾਣੀਆਂ, ਸਾਡੇ ਡੈਮਾਂ ਦੀ ਗੱਲ, ਸਾਡੀ ਰਾਜਧਾਨੀ ਦੀ ਗੱਲ, ਸਾਡੇ ਜੋ ਇੱਥੇ ਹੱਕ ਨੇ, ਸਾਡੀ ਬੇਰੁਜ਼ਗਾਰੀ ਦੀ ਗੱਲ, ਜੋ ਪ੍ਰਵਾਸ ਦੀ ਗੱਲ, ਜੋ ਨਸ਼ਿਆਂ ਨਾਲ ਮਰ ਰਹੀ ਜਵਾਨੀ ਦੀ ਗੱਲ ਕਰੇ, ਤਾਂ ਉਸ ਸਮੇਂ ਉਹ ਇਸ ਲਈ ਚਾਹੁੰਦੇ ਆ ਕਿ ਸਾਡੇ ਉਹ ਪੰਜਾਬ ਦੇ ਵਿੱਚੋਂ ਧਿਰ ਬਣਨੀ ਚਾਹੀਦੀ ਹੈ। ਬਣਾਵਾਂਗੇ, ਵਾਅਦਾ ਰਿਹਾ, ਉਹ ਪ੍ਰਮਾਤਮਾ ਦੇ ਅੱਗੇ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਕਦੇ ਪੰਜਾਬ ਨੂੰ ਪਿੱਠ ਨਹੀਂ ਦਿਖਾਵਾਂਗੇ, ਹਮੇਸ਼ਾ ਪੰਜਾਬ ਨਾਲ ਖੜ੍ਹੇ ਆ।
ਤਾਂ ਲੱਖਾ ਸਿਧਾਣਾ ਦੇ ਇਸ ਬਿਆਨ ਨੇ ਪੰਜਾਬ 'ਚ ਨਵੀਂ ਚਰਚਾ ਛੇੜ ਦਿੱਤੀ ਹੈ। ਜੇਕਰ ਵਾਕਈ ਹੀ ਲੱਖਾ ਸਿਧਾਣਾ ਚੋਣ ਮੈਦਾਨ 'ਚ ਉਤਰਦੇ ਨੇ, ਤਾਂ ਆਪ, ਕਾਂਗਰਸ ਅਤੇ ਅਕਾਲੀ ਦਲ ਤੋਂ ਇਲਾਵਾ ਲੱਖਾ ਸਿਧਾਣਾ ਦੇ ਆਉਣ ਨਾਲ ਮੁਕਾਬਲਾ ਚੌਤਰਫਾ ਹੋ ਜਾਵੇਗਾ। ਪਰ ਦੇਖਣਾ ਇਹ ਹੋਵੇਗਾ ਕਿ ਕੀ ਲੱਖਾ ਸਿਧਾਣਾ ਲੋਕਾਂ ਨੂੰ ਲੀਡਰ ਦੇ ਰੂਪ 'ਚ ਕਿੰਨਾ ਪਸੰਦ ਆਉਂਦਾ ਹੈ। ਕੀ Facebook ਤੇ ਮਿਲਦੇ ਹੁੰਗਾਰੇ ਤੋਂ ਇਲਾਵਾ ਲੱਖਾ ਸਿਧਾਣਾ ਨੂੰ ਵੋਟਾਂ ਦਾ ਹੁੰਗਾਰਾ ਵੀ ਮਿਲੇਗਾ ਅਤੇ ਕੀ ਲੱਖਾ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਸਕੇਗਾ? Bureau report, Central Punjab TV.